ਚਾਹੂੰਗੀ। ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਆਪਾਂ ਨੂੰ ਇਹ ਵੀ ਸਿਖਾਇਆ ਜਾਂਦਾ ਕਿ ਆਪਾਂ ਵੀ ਫਸਟ ਏਡ ਵੀ ਕਿੱਦਾਂ ਕਰਨੀ ਹੈ।
ਜੀ, ਜ਼ਰੂਰ ਕਰੋ। ਹੂੰ ਅ, ਤੁਹਾਨੂੰ ਸਕੂਲ ਦੇ ਵਿੱਚ ਪੜ੍ਹਾਇਆ ਗਿਆ ਸੀ ਹੈ ਕਿ ਫਸਟ ਏਡ ਕਿਵੇਂ ਕਰਨੀ ਹੈ ਫਿਰ?
ਸੋ ਹਾਂਜੀ, ਬਿਲਕੁਲ। ਮੈਨੂੰ ਲੱਗਦਾ ਵੀ ਹਰ ਸਕੂਲ ਦੇ ਵਿੱਚ ਫਸਟ ਏਡ ਦੇ ਤਾਂ ਵੀ ਇਹ ਸਿਖਾਇਆ ਹੀ ਜਾਂਦਾ, ਕਿਉਂਕਿ ਫਸਟ ਏਡ ਆਪਾਂ ਲਈ ਬਹੁਤ ਜ਼ਰੂਰੀ ਹੈ।
ਹੂੰ
ਆਪਾਂ ਨੂੰ ਕੋਈ ਪਤਾ ਨਹੀਂ ਆਪਣੇ ਕਿੱਥੇ ਕੰਮ ਆ ਜਾਵੇ ਇਹ ਚੀਜ਼।
ਹੂੰ
ਤੇ ਮੈਨੂੰ ਯਾਦ ਹੈ, ਇੱਕ ਵਾਰੀ ਲਾਸਟ ਈਅਰ ਅਸੀਂ ਕਿਤੇ ਜਾ ਰਹੇ ਸੀਗੇ, ਰਾਤ ਦਾ ਟਾਈਮ ਸੀਗਾ, ਤੇ ਉੱਥੇ ਵੀ ਵਿਲੇਜ ਦਾ ਕੋਈ ਸੀਗਾ ਹਨਾ, ਵਿਲੇਜ ਸੀਗੀ ਉੱਥੇ। ਹੁਣ ਆਪਾਂ ਨੂੰ ਇਸ ਟਾਈਮ ਡਾਕਟਰ ਤਾਂ ਨਹੀਂ ਮਿਲ ਸਕਦੇ ਕਿਉਂਕਿ ਦੂਰ ਹੁੰਦੇ ਨੇਗੇ ਵਿਲੇਜਿਸ ਤੋਂ।
ਜੀ।
ਤੇ ਉੱਥੇ ਐਕਸੀਡੈਂਟ ਹੋ ਗਿਆ ਛੋਟਾ ਜਿਹਾ। ਚਲੋ ਮੈਨੂੰ ਥੋੜ੍ਹਾ ਬਹੁਤ ਸੀਗਾ ਵੀ ਆਈਡੀਆ ਸੀਗਾ, ਆਪਾਂ ਸਕੂਲ ਤੋਂ ਸਿੱਖਿਆ ਹੋਇਆ ਵੀ ਆਪਾਂ ਫਸਟ ਏਡ ਕਿੱਦਾਂ ਕਰਨੀ ਹੈ।
ਹੂੰ
ਤੇ ਮੈਂ ਚਲੋ ਆਪਣੇ ਮੇਰੇ ਫਾਦਰ 'ਤੇ ਥੋੜ੍ਹੀ ਜਿਹੀ ਸੱਟ ਲੱਗ ਗਈ ਸੀਗੀ ਤੇ ਮੈਂ ਉਹਨਾਂ ਦੀ ਫਸਟ ਏਡ ਕਰੀ। ਤੇ ਜੇ ਉਹ ਫਸਟ ਏਡ ਵੀ ਜ਼ਰੂਰੀ ਵੀ ਹੁੰਦੀ, ਕਿਉਂਕਿ ਬਲੀਡਿੰਗ ਵੀ ਹੋ ਰਹੀ ਸੀਗੀ, ਆਪਾਂ ਨੂੰ ਬਲੱਡ ਵੀ ਰੋਕਣਾ ਸੀਗਾ ਵੀ ਅੱਗੇ ਜਾ ਕੇ ਵੀ ਤਾਂ ਪ੍ਰੋਬਲਮ ਨਾ ਹੋਵੇ, ਇਨਫੈਕਸ਼ਨ ਨਾ ਹੋਵੇ ਕਿਸੇ ਤੋਂ ਵੀ।
ਜੀ। ਹੂੰ
ਤਾਂ ਮੈਂ ਉਹ ਫਸਟ ਏਡ ਕਰੀ ਐਂਡ ਸਵੇਰੇ ਅਸੀਂ ਚੈੱਕਅਪ ਕਰਾਇਆ ਤੇ ਡਾਕਟਰ ਨੇ ਵੀ ਕਿਹਾ ਵੀ ਚਲੋ ਵਧੀਆ ਗੱਲ ਹੈ, ਤੁਸੀਂ ਕਰਤੀ ਤਾਂ ਹੈਲਪ ਹੋ ਗਈ।
ਹੂੰ ਹੂੰ ਹੂੰ
ਸੋ ਮੈਂ ਮੇਨ ਇਹੀ ਕਹੂੰਗੀ ਵੀ ਫਿਜ਼ੀਕਲ ਐਜੂਕੇਸ਼ਨ ਵੀ ਫਿਜ਼ੀਕਲ ਐਜੂਕੇਸ਼ਨ ਵੀ ਹੈ ਤੇ ਨਾਲ ਨਾਲ ਆਪਾਂ ਨੂੰ ਕਿਤੇ ਨਾ ਕਿਤੇ ਵੀ ਆਪਣੀ ਸਕੂਲ ਐਜੂਕੇਸ਼ਨ, ਕਿਤਾਬਾਂ ਜੋ ਆਪਾਂ ਪੜ੍ਹੀਆਂ, ਆਪਾਂ ਨੂੰ ਕੰਮ ਆ ਹੀ ਜਾਂਦੀਆਂ ਨੇ।
ਹੂੰ ਜੀ, ਪਰ ਇੱਥੇ ਗੱਲ ਇੱਕ ਹੋਰ ਆ ਜਾਂਦੀ ਹੈ। ਮੈਂ ਅ, ਕਹਿੰਦੇ ਆ ਕਿ ਜਿਹੜਾ ਕਈ ਕਈ ਕਹਿੰਦੇ ਲੋਕ ਕਹਿੰਦੇ ਨੇ, ਕਹਿੰਦੇ ਵੀ ਅਸੀਂ ਮੈਥ ਪੜ੍ਹ ਲਿਆ, ਫੋਰ ਐਗਜ਼ਾਮਪਲ ਆਪਾਂ ਗਣਿਤ ਨੂੰ ਇੱਥੇ ਦੁਰਕਾਰਾਂਗੇ ਨਹੀਂ, ਸਾਡਾ ਗਣਿਤ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਅਹਿਮ ਕੰਮ ਆਉਂਦਾ ਹੈ ਹਿਸਾਬ ਕਿਤਾਬ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਪਰ ਕਈ ਲੋਕ ਕਹਿੰਦੇ ਨੇ ਕਿ ਅਸੀਂ ਅਗਰ ਸਾਈਨ ਥੀਟਾ ਪੜ੍ਹ ਲਿਆ ਜਾਂ ਕੋਸ ਥੀਟਾ ਪੜ੍ਹ ਲਿਆ ਤਾਂ ਸਾਡਾ ਤਾਂ ਜ਼ਿੰਦਗੀ 'ਚ ਕੰਮ ਹੀ ਨਹੀਂ ਆ ਰਿਹਾ।
ਹਾਂਜੀ। ਹਾਂਜੀ, ਇਹ ਤਾਂ ਆਪਾਂ ਚਲੋ ਹੁਣ ਆਪਾਂ ਜਿਹੜੇ ਇਸ ਲਾਈਨ ਦੇ ਵਿੱਚ ਹੈਗੇ ਨੇ ਹਨਾ, ਫਿਜ਼ਿਕਸ ਪੜ੍ਹਦੇ ਆ, ਫਿਰ ਕੁਛ ਪੜ੍ਹਦੇ ਨੇ, ਚਲੋ ਉਹਨਾਂ ਨੇ ਉਸ ਫੋਰਮੂਲੇ ਤੇ ਕੰਮ ਕਰਨਾ ਹੁੰਦਾ, ਉਹਨਾਂ ਨੂੰ ਕੰਮ ਆ ਹੀ ਜਾਂਦਾ।
ਹੂੰ ਹੂੰ
ਹੁਣ ਜਿਹੜੇ ਮੋਸਟਲੀ ਬੱਚੇ ਆਪਾਂ ਨਹੀਂ ਪੜ੍ਹਦੇ, ਮੈਥਮੈਟਿਕ ਨਹੀਂ, ਕਈਆਂ ਨੂੰ ਨਹੀਂ ਪਸੰਦ ਹੁੰਦੀ।
ਹੂੰ
ਤੇ ਪਰ ਆਪਾਂ ਜਦੋਂ ਆਪਾਂ ਕੁਛ ਵੀ ਖਰੀਦਦੇ ਹਾਂ, ਫੋਰ ਐਗਜਾਮਪਲ ਆਪਾਂ ਮੈਂ ਹੀ ਦਿੰਦੇ ਕੁਛ, ਆਪਾਂ ਰਾਸ਼ਨ ਲੈਣ ਚੱਲੇ ਹਾਂ, ਆਪਾਂ ਨੂੰ ਇਹ ਤਾਂ ਪਤਾ ਹੋਊਗਾ ਨਾ ਆਪਾਂ ਕੀ ਪੈਸੇ ਕਿੰਨੇ ਦੇਣੇ ਨੇ, ਉੱਥੇ ਵੀ ਹਿਸਾਬ ਆਪਣਾ ਕੰਮ ਤਾਂ ਆਊਗਾ ਹੀ।
ਜੀ। ਹੂੰ
ਚਲੋ ਕੋਸ ਥੀਟਾ ਵਗੈਰਾ ਇਹ ਤਾਂ ਫੋਰਮੂਲੇ ਤਾਂ ਆਪਣੇ ਨਹੀਂ ਕੰਮ ਆਉਂਦੇ, ਪਰ ਕਈਆਂ ਦੇ ਕੰਮ ਵੀ ਆਉਂਦੇ ਨੇ ਇੰਜੀਨੀਅਰਿੰਗ ਲਾਈਨ 'ਚ ਜਾਂ ਫਿਰ ਕਿਤੇ ਕਿਸੇ ਨਾ ਕਿਸੇ ਨੂੰ ਤਾਂ ਕੰਮ ਆ ਹੀ ਜਾਂਦੇ ਨੇ।
ਜੀ। ਹੂੰ ਹੂੰ ਯਾਨੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅ, ਜਿਹੜੇ ਕੁਛ ਖ- ਜਿਹੜੀ ਗਣਿਤ ਹੈ ਸਾਡੀ ਜ਼ਿੰਦਗੀ 'ਚ ਜ਼ਰੂਰ ਕੰਮ ਆਉਂਦੀ ਹੈ, ਹਿਸਾਬ ਕਿਤਾਬ ਦੇ ਵਿੱਚ ਆਪਾਂ ਕੁਝ ਖਰੀਦਣਾ ਜਾਂ ਕੁਝ ਵੇਚਣਾ ਹਨਾ, ਕੁਝ ਵੀ ਕਰਨਾ ਆਪਾਂ ਕਿਤੇ ਵੀ ਜਾਂਦੇ ਹਾਂ।
ਹਾਂਜੀ। ਹਾਂਜੀ। ਹਾਂ
ਪਰ ਜਿਹੜਾ ਇੱਕ ਆਪਾਂ ਡੀਪ ਪੜ੍ਹਦੇ ਹਾਂ, ਜਿਵੇਂ ਕੁਝ ਇੰਜੀਨੀਅਰਿੰਗ ਸੈਕਟਰਸ ਨੇ, ਉਹਦੇ ਸਿਰਫ ਇੰਜੀਨੀਅਰਿੰਗ ਦੇ ਵਿੱਚ ਹੀ ਕੰਮ ਆਉਂਦੀਆਂ ਨੇ ਚੀਜ਼ਾਂ ਉਹ।
ਹਾਂਜੀ, ਕਈਆਂ 'ਚ ਆ ਜਾਂਦੀ ਹੈ ਤੇ ਕਈਆਂ ਨੂੰ ਸ਼ੌਂਕ ਵੀ ਹੁੰਦਾ, ਕਈ ਇਹਨੂੰ ਹੀ ਆਪਣਾ ਅੱਗੇ ਪ੍ਰੋਫੈਸ਼ਨਲ ਬਣਾ ਦਿੰਦੇ ਨੇ, ਕੋਈ ਟੀਚਰ ਲਾਈਨ 'ਚ ਚਲੇ ਜਾਂਦੇ ਨੇ, ਕੋਈ ਟਿਊਸ਼ਨ ਨਹੀਂ ਪ੍ਰੋਵਾਈਡ ਕਰਦਾ, ਆਪਣਾ ਫਾਈਨੈਂਸ ਚਲਾਈ ਜਾਂਦਾ ਵਧੀਆ ਤਰੀਕੇ ਨਾਲ।
ਹੂੰ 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 ਹੂੰ
ਹੁਣ ਜਿਨ੍ਹਾਂ ਨੂੰ ਇੰਟਰਸਟ ਹੈਗਾ ਉਹ ਆਪਣਾ ਕਰਦੇ ਨੇ, ਜਿਨ੍ਹਾਂ ਨੂੰ ਨਹੀਂ ਹੈਗਾ ਉਹ ਛੱਡ ਵੀ ਦਿੰਦੇ ਨੇ। ਪਰ ਗੌਰਮੈਂਟ ਵੱਲੋਂ ਵੀ ਤਾਂ ਇਹ ਡੀਪਲੀ ਸਿਖਾਇਆ ਜਾਂਦਾ ਵੀ ਅੱਗੇ ਜੋ ਬੱਚੇ ਦਾ ਇੰਟਰਸਟ ਹੋਵੇ ਉਹ ਆਪਾਂ ਪੜ੍ਹੀਏ ਤੇ ਆਪਣਾ ਆਪਾਂ ਨੂੰ ਇੰਟਰਸਟ ਪਤਾ ਲੱਗੇ ਵੀ ਆਪਾਂ ਕਿੱਧਰ ਜਾਣਾ ਕਿੱਧਰ ਨਹੀਂ।
ਹੂੰ ਜੀ ਜੀ
ਇਸੇ ਲਈ ਬੇਸਿਕ ਐਜੂਕੇਸ਼ਨ ਤਾਂ ਹਰ ਇੱਕ ਨੂੰ ਲੈਣੀ ਚਾਹੀਦੀ ਤੇ ਉਹ ਆਪਣੀ ਗੌਰਮੈਂਟ ਪ੍ਰੋਵਾਈਡ ਵੀ ਕਰਦੀ ਹੈ ਐਜੂਕੇਸ਼ਨ ਦੇ ਵਿੱਚ।
ਜੀ। ਅ, ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਜਸ਼ਨ ਕਿ ਤੁਸੀਂ ਆਪਣੇ ਸਕੂਲ ਲਾਈਫ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਸਕਿੱਲਸ ਸਿੱਖੀਆਂ ਨੇ ਜੋ ਤੁਹਾਡੀਆਂ ਜ਼ਿੰਦਗੀ 'ਚ ਕੰਮ ਆ ਰਹੀਆਂ ਨੇ?
ਹਾਂਜੀ, ਸਕੂਲ ਲਾਈਫ ਦੇ ਵਿੱਚ ਆਪਾਂ ਬਹੁਤ ਸਕਿੱਲਸ ਸਿੱਖਦੇ ਹਾਂ, ਜਿਵੇਂ ਕਿ ਆਪਣੀ ਮੋਸਟ ਇੰਪੋਰਟੈਂਟ ਜਿਵੇਂ ਆਪਣਾ ਕਮਿਊਨੀਕੇਸ਼ਨ ਹੀ ਹੋ ਗਿਆ ਹੈ ਨਾ, ਕੋਨਫੀਡੈਂਸ ਬਿਲਡ ਹੁੰਦਾ।
ਹੂੰ ਹੂੰ
ਹੁਣ ਜੇ ਆਪਾਂ ਕਨਵਰਸੇਸ਼ਨ ਕਰ ਰਹੇ ਹਾਂ, ਆਪਾਂ ਸਕੂਲ ਤੋਂ ਹੀ ਕੁਛ ਨਾ ਕੁਛ ਇਹਦਾ ਪਾਰਟ ਲਿਆ ਆਪਾਂ ਵੀ ਇੱਦਾਂ ਤਾਂ ਕੋਨਫੀਡੈਂਸ ਆਪਣੇ 'ਚ ਨਹੀਂ ਆਉਂਦਾ ਵੀ ਟੀਚਰਸ ਆਪਾਂ ਨੂੰ ਕਹਿੰਦੇ ਨੇ ਵੀ ਐਜ਼ ਅ ਸਟੇਜ 'ਤੇ ਬੋਲੋ ਕੁਛ ਜਾ ਕੇ ਕਲਾਸ ਦੇ ਸਾਹਮਣੇ, ਆਪਾਂ ਨੂੰ ਧੱਕਾ ਕਰਦੇ ਨੇ ਵੀ ਬੋਲੋ, ਆਪਾਂ ਤਾਂ ਹੀ ਆਪਣੇ ਵਿੱਚ ਕੋਨਫੀਡੈਂਸ ਆਉਂਦਾ।
ਹੂੰ ਹੂੰ ਹੂੰ
ਸੋ ਆਪਣੇ ਇੱਕ ਤਾਂ ਆਪਾਂ ਵੀ ਆਹ ਵੀ ਲੈਂਦੇ ਹਾਂ, ਸਕਿੱਲਸ ਹੋ ਗਈਆਂ ਆਪਣੀਆਂ ਬਹੁਤ ਸਾਰੀਆਂ ਡਿਵਲਪ ਹੁੰਦੀਆਂ ਨੇ।
ਹੂੰ ਹੂੰ
ਅਤੇ ਕਈਆਂ ਨੂੰ ਆਪਸ਼ਨਲ ਦੇ ਵਿੱਚ ਨਾ ਸਕੂਲ ਦੇ ਵਿੱਚ ਕਈ ਸਬਜੈਕਟ ਰਖਾਏ ਜਾਂਦੇ ਨੇ, ਜਿਵੇਂ ਐਗਰੀਕਲਚਰ ਹੋ ਗਿਆ, ਮਿਊਜ਼ਿਕ ਹੋ ਗਿਆ, ਸਿਲਾਈ ਕਢਾਈ ਵੀ ਬਹੁਤੇ ਸਕੂਲਾਂ ਦੇ ਵਿੱਚ ਹੁੰਦੀ ਹੈ ਕਿ ਮੇਰੇ ਸਕੂਲ ਦੇ ਵਿੱਚ ਸੀਗੀ ਅਤੇ ਆਪਸ਼ਨਲ ਸੀਗੀ।
ਜੀ। ਅੱਛਾ ਜੀ। ਤੇ ਤੁਹਾਨੂੰ ਤੇ ਤੁਹਾਨੂੰ ਸਿਲਾਈ ਕਢਾਈ ਆਉਂਦੀ ਹੈ ਫਿਰ?
ਹਾਂਜੀ। ਹੁਣ ਦੇਖੋ, ਇੱਥੇ ਮੈਂ ਤਾਂ ਇਹ ਗੱਲ ਨਹੀਂ ਕਰੂੰਗੀ ਕਿਉਂਕਿ ਸਿਲਾਈ ਕਢਾਈ ਚਲੋ ਮੇਰਾ ਆਪਸ਼ਨ ਜ਼ਰੂਰ ਸੀਗਾ, ਪਰ ਉਸ ਟਾਈਮ 'ਤੇ ਮੈਨੂੰ ਐਂ ਸੀ ਵੀ ਮੈਂ ਅੱਗੇ ਜਾ ਕੇ ਤੇ ਐਜ਼ ਅ ਫੈਸ਼ਨ ਡਿਜ਼ਾਇਨਿੰਗ ਜਾਂ ਕੁਛ ਵੀ ਕਰੂੰਗੀ।
ਹੂੰ ਜੀ।
ਵੀ ਚਲੋ ਮੈਂ ਆਪਣੇ ਐਜ਼ ਅ ਇੰਟਰਸਟ ਵਾਸਤੇ ਰੱਖਿਆ, ਪਰ ਮੈਨੂੰ ਉਹ 'ਚ ਇੰਨਾ ਆਪਣਾ ਨਹੀਂ ਇੰਟਰਸਟ ਲੱਗਿਆ, ਪਰ ਮੈਂ ਸਿੱਖਿਆ ਜ਼ਰੂਰ।
ਠੀਕ ਹੈ।
ਚਲੋ ਅੱਗੇ ਕਿਤੇ ਨਾ ਕਿਤੇ ਤਾਂ ਕੰਮ ਆ ਹੀ ਜਾਂਦਾ ਵੀ ਥੋੜ੍ਹਾ ਬਹੁਤ ਆਉਂਦਾ ਵੀ ਇੰਨਾ ਨਹੀਂ ਆਉਂਦਾ।
ਹੂੰ
ਮੈਂ ਐਗਰੀਕਲਚਰ ਯੂਨੀਵਰਸਿਟੀ ਤੋਂ ਪੜ੍ਹੀ ਹੋਈ ਹਾਂ, ਸਕੂਲਿੰਗ ਮੇਰੀ ਉੱਥੋਂ ਦੀ ਹੈ, ਲੁਧਿਆਣਾ ਤੋਂ।
ਜੀ ਜੀ।
ਅਤੇ ਉੱਥੇ ਐਜ਼ ਅ ਐਗਰੀਕਲਚਰ ਵੀ ਹੈਗਾ ਆਪਸ਼ਨਲ ਸਬਜੈਕਟ ਆਪਣੇ ਲਈ, ਮਿਊਜ਼ਿਕ ਵੀ ਹੈ, ਫਿਰ ਸਿਲਾਈ ਕਢਾਈ ਵੀ ਹੈ ਅਤੇ ਇੱਦਾਂ ਸਾਰਾ ਹੈਗਾ ਵੀ ਜਿਨ੍ਹਾਂ ਨੇ ਆਪਣਾ ਕਰੀਅਰ ਬਣਾਉਣਾ, ਡਰੋਇੰਗ ਵੀ ਹੈਗਾ ਸੀਗਾ ਆਪਸ਼ਨਲ ਇੱਕ, ਵੀ ਜਿਨ੍ਹਾਂ ਨੇ ਆਪਣਾ ਆਰਟ ਦੇ ਵਿੱਚ ਜਾਣਾ ਉਹ ਆਪਣਾ ਇਹਦੇ ਵਿੱਚ ਹੀ ਆਪਣਾ ਇੰਟਰਸਟ ਬਿਲਡ ਕਰਨ ਵੀ ਆਪਣਾ ਦੇਖਣ ਆਪਣੀ ਕਿੱਥੇ ਆਪਣੀ ਸਕਿੱਲਸ ਕਿਹਦੇ 'ਚ ਵਧੀਆ ਨੇ ਅਤੇ ਐਜ਼ ਅ ਫਿਊਚਰ 'ਚ ਉਹ ਕੰਮ ਆਉਣ।
ਹੂੰ ਜੀ। ਹੂੰ ਯਾਨ ਯਾਨੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਗਰ ਕੋਈ ਕਿਸੇ ਸਕੂਲ ਦੇ ਵਿੱਚ ਮਿਊਜ਼ਿਕ ਸਿਖਾਇਆ ਜਾਂਦਾ ਜਾਂ ਐਗਰੀਕਲਚਰ ਸਿਖਾਇਆ ਜਾਂਦਾ ਜਾਂ ਸਿਖਾਈ ਸਿਖਲਾਈ ਕਢਾਈ ਸਿਖਾਇਆ ਜਾਂਦਾ ਹੈ, ਉਹ ਕਿਤੇ ਨਾ ਕਿਤੇ ਸਾਡੇ ਜੀਵਨ ਦੇ ਵਿੱਚ ਕੰਮ ਜ਼ਰੂਰ ਆਉਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਕਿਉਂਕਿ ਸਕੂਲ ਦੇ ਵਿੱਚ ਇਹ ਸਾਰੇ ਸਬਜੈਕਟ ਤਾਂ ਹੁੰਦੇ ਨੇ ਕਿ ਬੱਚੇ ਨੂੰ ਪਤਾ ਲੱਗੇ ਕਿ ਆਪਾਂ ਕੀ ਪੜ੍ਹ ਰਹੇ ਹਾਂ ਅਤੇ ਆਪਣਾ ਇੰਟਰਸਟ ਕਿੱਧਰ ਜਾ ਰਿਹਾ।
ਠੀਕ ਹੈ। ਤੇ ਫਿਰ ਉਹ ਰੀਅਲ ਲਾਈਫ ਦੇ ਵਿੱਚ ਜਦੋਂ ਇੰਪਲੀਮੈਂਟ ਕਰਦਾ ਬੱਚਾ, ਤਾਂ ਫਿਰ ਕਿਤੇ ਨਾ ਕਿਤੇ ਉਹ ਸਾਡੇ ਜੀਵਨ ਦੇ ਵਿੱਚ ਸਹਾਈ ਹੁੰਦੀ ਹੈ।
ਜੇ ਹੁਣ ਆਪਾਂ ਹਾਂਜੀ।
ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ।
ਠੀਕ ਹੈ, ਤੇ ਹੁਣ ਆਪਾਂ ਅ, ਗੱਲਬਾਤ ਨੂੰ ਅੱਗੇ ਤੋਰਦੇ ਹਾਂ, ਗੱਲ ਕਰਾਂਗੇ ਇੰਟਰਨੈਟ ਦੀ। ਇੰਟਰਨੈਟ ਦੇ ਵਿੱਚ ਸਾਡੇ ਸਾਰਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ ਤੇ ਮੋਬਾਈਲ ਦੇ ਵਿੱਚ ਅਸੀਂ ਬੜਾ ਕੁਝ ਦੇਖਦੇ ਹਾਂ।
ਹਾਂਜੀ।
ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਉਹ ਪੜ੍ਹ ਕੇ ਉਹਦੇ ਵਿੱਚ ਪੜ੍ਹਦੇ ਵੀ ਨੇ, ਕੁਝ ਬੁੱਕਸ ਵੀ ਦੇਖਦੇ ਨੇ, ਕੁਝ you YouTube, ਬਹੁਤ ਸਾਰੀਆਂ ਸੋਸ਼ਲ ਸਾਈਟਸ ਨੇ ਜਿਨ੍ਹਾਂ ਉੱਤੇ ਅਸੀਂ ਸਰਫਿੰਗ ਕਰਦੇ ਰਹਿੰਦੇ ਹਾਂ।
ਹਾਂਜੀ। ਹਾਂਜੀ।
ਤੇ ਪਰ ਅ, ਗੱਲ ਹੋ ਰਹੀ ਹੈ ਕਿ ਉਹੀ ਜਿਹੜੀ ਸਾਡੀ ਸਕੂਲ ਦੀ ਲਾਈਫ ਹੈ, ਅਸੀਂ ਉਹਦੇ ਵਿੱਚ ਬਹੁਤ ਕੁਝ ਸਿੱਖਦੇ ਹਾਂ, ਪਰ ਜਿਹੜਾ ਕਿ ਜਦੋਂ ਕਰੋਨਾ ਸੀਗਾ ਤਾਂ ਉਹਦੇ ਵਿੱਚ ਜਿਹੜੀ ਸਾਡੀ ਸਕੂਲਿੰਗ ਹੋ ਰਹੀ ਸੀਗੀ, ਉਹ ਬਿਲਕੁਲ ਔਨਲਾਈਨ ਹੋ ਰਹੀ ਸੀਗੀ ਤੇ ਔਨਲਾਈਨ ਦੇ ਸਕੂਲਿੰਗ ਦੇ ਵਿੱਚ ਅਸੀਂ ਸਿਰਫ ਫੋਨ ਤੋਂ ਹੀ ਦੇਖ ਰਹੇ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਫਿਰ ਸਕੂਲ ਲਾਈਫ ਦਾ ਕੀ ਮਹੱਤਵ ਹੋਇਆ?
ਸਕੂਲ ਲਾਈਫ ਦਾ ਤਾਂ ਦੇਖੋ ਟਾਈਮ ਹੀ ਉੱਦਾਂ ਦਾ ਸੀਗਾ, ਹੁਣ ਐਜੂਕੇਸ਼ਨ ਸਿਸਟਮ ਵੀ ਉਹ 'ਚ ਕੁਛ ਨਹੀਂ ਸੀ ਕਰ ਸਕਦਾ।
ਹੂੰ ਹੂੰ।
ਸਾਰਿਆਂ ਨੂੰ ਆਪਣਾ ਇਹ ਸੀ ਵੀ ਆਪਣੀ ਲਾਈਫ ਸੇਵ ਰਵੇ, ਹਨਾ।
ਹੂੰ ਹੂੰ।
ਤੇ ਉਹਦੇ ਵਿੱਚ ਕਿਸੇ ਨਾਲ ਆਪਾਂ ਹੁਣ ਐਜੂਕੇਸ਼ਨ ਤਾਂ ਆਪਾਂ ਛੱਡ ਹੀ ਨਹੀਂ ਸੀ ਸਕਦੇ।
ਹੂੰ ਹੂੰ।
ਉਹਦੇ ਵਿੱਚ ਇੱਕੋ ਹੀ ਰਸਤਾ ਰਹਿ ਗਿਆ ਸੀ ਕਿ ਆਪਾਂ ਇੰਟਰਨੈਟ ਤੋਂ ਪੜ੍ਹੀਏ ਤੇ ਆਪਾਂ ਉੱਥੋਂ ਹੀ ਆਪਣੀ ਸਕੂਲਿੰਗ ਕਰੀਏ।
ਹੂੰ ਹੂੰ।
ਹੁਣ ਕੁਛ ਵੀ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਵੀ ਇਹ ਪੈਂਡੈਮਿਕ ਕਿੰਨਾ ਚਿਰ ਚੱਲੇ, ਲੋਕਡਾਊਨ ਤਿੰਨ ਸਾਲ ਰਵੇ, ਚਾਰ ਸਾਲ ਰਵੇ।
ਹੂੰ ਹੂੰ।
ਹੁਣ ਸਕੂਲ ਦੇ ਬੱਚਿਆਂ ਨੇ ਉੱਥੋਂ ਚਲੋ ਕਾਫੀ ਹੱਦ ਤੱਕ ਤਾਂ ਮੇਰੇ ਅਕੋਰਡਿੰਗ ਤਾਂ ਵੀ ਐਜੂਕੇਸ਼ਨ ਸਿਸਟਮ ਵੀ ਲੋ ਹੋਇਆ ਉਸ ਟਾਈਮ ਤੇ, ਕਿਉਂਕਿ ਜੋ ਐਜੂਕੇਸ਼ਨ ਸਕੂਲ ਦੇ ਵਿੱਚ ਆਫਲਾਈਨ ਮਿਲਦੀ ਹੈ, ਔਨਲਾਈਨ ਨਹੀਂ ਮਿਲਦੀ।
ਹੂੰ ਹੂੰ। ਹੂੰ ਹੂੰ।
ਬੱਚੇ ਧਿਆਨ ਨਹੀਂ ਦਿੰਦੇ, ਪੇਪਰਸ ਵੀ ਹੁੰਦੇ ਰਹੇ ਨੇ, ਔਨਲਾਈਨ ਹੁੰਦੇ ਰਹੇ ਨੇ। ਉਹ ਚਲੋ ਮੈਂ ਗੱਲ ਨਹੀਂ ਕਰੂੰਗੀ ਉਸ ਟੋਪਿਕ ਤੇ।
ਜੀ।
ਤੇ ਕਾਫੀ ਹੱਦ ਤੱਕ ਇੰਪੈਕਟ ਤਾਂ ਬਹੁਤ ਬੁਰਾ ਪਿਆ, ਪਰ ਬੱਚਿਆਂ ਨੇ ਇੰਟਰਨੈਟ ਵੀ ਸਿੱਖਿਆ ਹੈ, ਕਿੱਦਾਂ ਉਹਨੂੰ ਯੂਜ਼ ਕਰੀਦਾ ਤੇ ਆਪਾਂ ਕਿੱਦਾਂ ਵੀ ਕਲਾਸਿਸ ਜੁਆਇਨ ਕਰ ਸਕਦੇ ਹਾਂ, ਆਪਾਂ ਕਿੱਦਾਂ ਪੜ੍ਹਨਾ ਫੋਨ ਤੋਂ।
ਹੂੰ। ਜੀ।
ਕਾਫੀ ਹੱਦ ਤੱਕ ਸਿੱਖਿਆ ਵੀ ਹੈ ਤੇ ਨਹੀਂ ਵੀ ਸਿੱਖਿਆ।
ਜੀ, ਤੇ ਇੱਕ ਗੱਲ ਹੋਰ ਮੈਂ ਤੇ ਕਰੂੰ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਜਿਹੜੀ ਸਾਡਾ ਐਜੂਕੇਸ਼ਨ ਸਿਸਟਮ ਹੈ, ਅਸੀਂ ਸਕੂਲ ਦੇ ਵਿੱਚ ਸਿੱਖਿਆ ਹੈ, ਜੋ ਵੀ ਸਾਰੀ ਪੜ੍ਹਾਈ ਅਸੀਂ ਸਿੱਖਿਆ ਤੇ ਗਿਆਨ ਲਿੱਤਾ, ਕੀ ਉਹ ਸਾਡਾ ਸਮਾਜਿਕ ਸੁਰੱਖਿਆ ਦੇ ਵਿੱਚ ਮਦਦ ਕਰਦਾ ਹੈ ਜਾਂ ਨਹੀਂ?
ਹਾਂਜੀ। ਹਾਂਜੀ। ਹਾਂਜੀ, ਸਮਾਜਿਕ ਸਿੱਖਿਆ ਦੇ ਵਿੱਚ ਵੀ ਕਾਫੀ ਮਦਦ ਕਰਦਾ ਹੈ, ਕਿਉਂਕਿ ਆਪਾਂ ਨੂੰ ਜਿਵੇਂ ਸਬਜੈਕਟ ਹੁੰਦਾ ਸੀ, ਆਪਾਂ ਸੋਸ਼ਲ ਸਾਇੰਸ ਕਹਿ ਦਿੰਦੇ ਹਾਂ, ਉਹਦੇ 'ਚ ਆਪਣਾ ਕੋਂਸਟੀਟਿਊਸ਼ਨ ਦਾ ਵੀ ਦੱਸਿਆ ਹੁੰਦਾ ਸੀ ਸਾਰਾ ਵੀ ਆਪਣੇ ਕੀ ਰੂਲਸ ਨੇ, ਕੀ ਰੈਗੂਲੇਸ਼ਨਸ ਨੇ, ਆਪਾਂ ਆਪਣੀ ਗੌਰਮੈਂਟ ਕਿੱਦਾਂ ਕੰਮ ਕਰਦੀ ਹੈ।
ਹੂੰ। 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 ਹੂੰ।
ਤੇ ਜੇ ਆਪਾਂ ਉਹ ਕੁਛ ਪੜ੍ਹਿਆ, ਆਪਾਂ ਨੂੰ ਪਤਾ ਹੈ ਵੀ ਜੇ ਆਪਾਂ ਆਹ ਇਲੀਗਲ ਕੰਮ ਕਰਾਂਗੇ, ਆਪਾਂ ਨੂੰ ਆਹ ਸਜ਼ਾ ਦਿੱਤੀ ਜਾਊਗੀ।
ਹੂੰ।
ਤੇ ਆਪਾਂ ਨੂੰ ਮਾਇੰਡ ਡਿਵਲਪ ਆਪਣਾ ਹੁੰਦਾ ਹੈ ਪੜ੍ਹ ਕੇ, ਤੇ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਕਿਹੜੇ ਕਿਹੜਾ ਕੰਮ ਕਰਨਾ ਜੋ ਸਮਾਜ ਲਈ ਵਧੀਆ ਹੋਊਗਾ, ਨਹੀਂ ਵਧੀਆ ਹੋਊਗਾ।
ਜੀ। ਹੂੰ।
ਸੋ ਆਪਾਂ ਨੂੰ ਕਾਫੀ ਹੱਦ ਤੱਕ ਤਾਂ ਆਪਾਂ ਨੂੰ ਨੌਲੇਜ ਕਿਤਾਬਾਂ ਤੋਂ ਮਿਲਦੀ ਹੈ।
ਜੀ, ਪਰ ਇੱਥੇ ਜੀ, ਪਰ ਇੱਥੇ ਨਾ ਹੁਣ ਅਸਲ ਵਿੱਚ ਚਲ- ਅ, ਚੱਲਣ 'ਚ ਇਹ ਆ ਰਿਹਾ ਕਿ ਜਿਹੜੇ ਸਾਡੇ ਨੌਜਵਾਨ ਨੇ ਨਾ, ਉਹ ਪੜ੍ਹ ਲਿਖ ਕੇ ਟਵੈਲਥ ਤੱਕ ਤਾਂ ਪੜ੍ਹਾਈ ਸਾਰੇ ਸਕੂਲ 'ਚ ਕਰਦੇ ਨੇ ਤੇ ਉਹਦੇ ਬਾਅਦ ਫਿਰ ਫੋਰਨ ਜਾਣ ਦੀ ਸੋਚਦੇ ਨੇ।
ਤੇ ਹਾਂਜੀ। ਹਾਂਜੀ।
ਪਰ ਉੱਥੇ ਜਿਹੜਾ ਫੋਰਨ 'ਚ ਕੰਮ ਹੁੰਦਾ, ਤੁਸੀਂ ਜਾਣਦੇ ਹੋ, ਆਪਾਂ ਸਾਰੇ ਜਾਣਦੇ ਹਾਂ ਕੀ ਕੰਮ ਹੁੰਦਾ ਹੈ, ਕਿ ਉੱਥੇ ਵੀ ਪ- ਮੇਰਾ ਖਿਆਲ ਤਾਂ ਨਹੀਂ ਵੀ ਉੱਥੇ ਪੜ੍ਹਾਈ ਕੰਮ ਆਉਂਦੀ ਹੋਏਗੀ, ਕਿਉਂਕਿ ਉਹ ਜਿਹੜੇ ਕੰਮ ਕਰਦੇ ਨੇ ਬੱਚੇ ਜਾ ਕੇ ਉੱਥੇ, ਉਹ ਐਦਾਂ ਦੇ ਕੰਮ ਕਰਦੇ ਨੇ ਜਿਹਦੇ ਵਿੱਚ ਪੜ੍ਹਾਈ ਘੱਟ, ਪ੍ਰੈਕਟੀਕਲ ਜ਼ਿਆਦਾ ਹੈ।
ਹਾਂਜੀ, ਪ੍ਰੈਕਟੀਕਲ ਸਕਿੱਲਸ ਤਾਂ ਬਹੁਤ ਜ਼ਰੂਰੀ ਹੁੰਦੀਆਂ ਨੇ ਹਰ ਇੱਕ ਲਈ।
ਸੋ ਫਿਰ ਤੁਸੀਂ ਕੀ ਇਹਦੇ ਬਾਬਤ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਬਾਰੇ ਤਾਂ ਹਰ ਇੱਕ ਦੇ ਅਲੱਗ-ਅਲੱਗ ਵਿਚਾਰ ਨੇ। ਆਪਾਂ ਹੁਣ ਕਿਸੇ ਦਾ ਐਗਰੀ ਨਹੀਂ ਕਰ ਸਕਦੇ, ਕਿਸੇ ਨੂੰ ਡਿਸਐਗਰੀ ਨਹੀਂ ਕਰ ਸਕਦੇ।
ਜੀ।
ਮੇਰੇ ਅਕੋਰਡਿੰਗ ਤਾਂ ਵੀ ਕਈਆਂ ਨੂੰ ਚਲੋ, ਮੋਸਟਲੀ ਜਿਹੜੇ ਬੱਚੇ ਬਾਹਰ ਜਾ ਰਹੇ ਉਹਨਾਂ ਦੇ ਤਾਂ ਸ਼ਾਇਦ ਨਾ ਹੀ ਕੰਮ ਆਉਂਦਾ ਹੋਵੇ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦੀ ਲਾਈਫ ਦੇ ਵਿੱਚ ਜਿਵੇਂ ਫਿਜ਼ੀਕਲ ਐਜੂਕੇਸ਼ਨ ਹੋ ਗਿਆ ਕਿ ਏਦਾਂ, ਜਾਂ ਫਿਰ ਕੁਛ ਉਹਨਾਂ ਦੀ ਕੋਈ ਸਕਿੱਲਸ ਹੋਵੇ, ਜਿਵੇਂ ਕੰਪਿਊਟਰ ਦੇ ਵਿੱਚ ਸਹੀ ਨੇ ਉਹ ਬੱਚੇ ਤੇ ਆਪਣਾ ਉੱਥੇ ਜਾ ਕੇ ਕੰਪਿਊਟਰ ਦੇ ਵਿੱਚ ਹੀ ਆਪਣਾ ਕਰੀਅਰ ਬਣਾ ਰਹੇ ਨੇ।
ਜੀ। ਹੂੰ ਹੂੰ। ਜੀ। ਜੀ।
ਤੇ ਕਈਆਂ ਨੂੰ ਫਿਟਨੈਸ ਦਾ ਸ਼ੌਂਕ ਹੋਵੇ, ਉਹ ਆਪਣਾ ਉਹਦੇ 'ਚ ਕਰੀਅਰ ਬਣਾ ਰਹੇ ਨੇਗੇ।
ਜੀ।
ਤੇ ਵੀ ਪਰ ਬੇਸਿਕ ਤਾਂ ਉਹਨਾਂ ਨੇ ਸਕੂਲਿੰਗ ਤੋਂ ਸਕੂਲ ਕੀਤਾ ਹੈ, ਉਹਨਾਂ ਨੇ ਉੱਥੋਂ ਐਜੂਕੇਸ਼ਨ ਲਈ ਹੈ।
ਹੂੰ ਹੂੰ।
ਤੇ ਕੁਛ ਨਾ ਕੁਛ ਪਾਰਟ ਤਾਂ ਆਪਣੀ ਲਾਈਫ ਦਾ ਵੀ ਆਪਣੇ ਸਕੂਲ ਤੋਂ ਹੀ ਪਤਾ ਲੱਗ ਜਾਂਦਾ ਵੀ ਆਪਾਂ ਕੀ ਕਰਾਂਗੇ ਅੱਗੇ ਜਾ ਕੇ, ਕੀ ਨਹੀਂ। ਕਈਆਂ ਦੇ ਬਿਲਕੁਲ ਹੀ ਨਹੀਂ ਕੰਮ ਆਉਂਦਾ ਹੈਗਾ।
ਜੀ। ਸੋ ਜੀ ਜੀ।
ਹਾਂਜੀ, ਬਹੁਤ ਬੱਚੇ ਹੁੰਦੇ ਨੇਗੇ ਜਿਨ੍ਹਾਂ ਨੂੰ ਵੀ ਐਂ ਹੁੰਦਾ ਵੀ ਚਲੋ ਮੇਰੇ ਕੰਮ ਨਹੀਂ ਆ ਰਹੀ ਐਜੂਕੇਸ਼ਨ।
ਹੂੰ ਹੂੰ।
ਤੇ ਹੁਣ ਜਿਹੜੇ ਬਾਹਰ ਜਾ ਰਹੇ ਨੇ, ਚਲੋ ਉਹਨਾਂ ਦਾ ਆਪਣਾ ਮਾਇੰਡ ਹੈ ਵੀ ਉਹਨਾਂ ਨੇ ਕਿਸ ਹਿਸਾਬ ਨਾਲ ਕੰਮ ਕਰਨਾ। ਉਹਨਾਂ ਨੂੰ ਤਾਂ ਐਂ ਹੁੰਦਾ ਵੀ ਆਪਣਾ ਫਾਈਨੈਂਸ ਵੀ ਸਹੀ ਚੱਲੇ, ਆਪਾਂ ਕਿੱਦਾਂ ਵੀ, ਹਾਂਜੀ, ਇਹ ਸਾਰਾ ਕਰਨਾ।
ਬਿਲਕੁਲ।
ਤੇ ਵੀ ਕਰੀਅਰ ਦੇ ਪਾਸੇ ਉਹ ਇੰਨਾ ਨਹੀਂ ਜਾਂਦੇ ਵੀ ਜਿੰਨਾ ਪੈਸੇ ਦੇ ਪਿੱਛੇ ਭੱਜਦੇ ਨੇ, ਵੀ ਐ ਵਧੀਆ ਕਰੀਅਰ ਦੇ ਪਿੱਛੇ।
ਜੀ। ਜੀ। ਇੱਕ ਗੱਲ ਹੋਰ ਅਹਿਮ ਹੋ ਜਾਂਦੀ ਹੈ ਕਿ ਅਗਰ ਤੁਸੀਂ ਵਧੀਆ ਪੜ੍ਹ ਲਿਖ ਜਾਂਦੇ ਹੋ, ਘੱਟੋ ਘੱਟ ਬਾਰ੍ਹਵੀਂ ਤੱਕ ਤੁਹਾਨੂੰ, ਤੁਸੀਂ ਵਧੀਆ ਟਿਊਸ਼ਨ ਪੜ੍ਹਾ ਸਕਦੇ ਹੋ, ਇਹ ਵੀ ਇੱਕ ਫੈਕਟਰ ਹੈ।
ਤੇ ਹਾਂਜੀ। ਹਾਂਜੀ, ਜਿਹੜੇ ਬੱਚੇ ਹੁਣ ਸਬਜੈਕਟ ਦੇ ਉਹੀ ਇੰਟਰਸਟ ਦੇ ਉੱਤੇ ਗੱਲ ਆ ਜਾਂਦੀ ਹੈ, ਜਿਹਦੇ 'ਚ ਆਪਣਾ ਵਧੀਆ ਇੰਟਰਸਟ ਹੈ, ਉਹ ਆਪਾਂ ਟਿਊਸ਼ਨ ਵੀ ਪੜ੍ਹਾਉਂਦੇ ਹਾਂ ਬੱਚਿਆਂ ਨੂੰ।
ਹੂੰ ਹੂੰ।
ਤੇ ਅੱਗੇ ਆਪਣੀ ਜਿਹੜੀ ਆਪਾਂ ਨੌਲੇਜ ਆਪ ਲਈ ਹੁੰਦੀ ਆ, ਆਪਾਂ ਉਹਨਾਂ ਨੂੰ ਦਿੰਦੇ ਹਾਂ। ਆਪਣੇ ਨਾਲੇ ਫਾਈਨੈਂਸ ਆਪਣਾ ਵਧੀਆ ਚੱਲੀ ਜਾਂਦਾ ਤੇ ਨਾਲੇ ਆਪਾਂ ਐਜੂਕੇਸ਼ਨ ਵੀ ਪ੍ਰੋਵਾਈਡ ਕਰ ਰਹੇ ਹਾਂ।
ਹੂੰ ਹੂੰ।
ਸੋ ਇਹ ਵੀ ਵਧੀਆ ਚੀਜ਼ ਹੈ ਇੱਕ ਐਜੂਕੇਸ਼ਨ ਪ੍ਰੋਵਾਈਡ ਕਰਨਾ।
ਜੀ। ਜਿਹੜੇ ਸਾਡਾ ਸ- ਅ, ਆਪਾਂ ਐਜੂਕੇਸ਼ਨ ਪੜ੍ਹਦੇ ਹਾਂ ਸਾਡੇ ਸਕੂਲ ਲਾਈਫ ਦੇ ਵਿੱਚ, ਉਹ ਸਾਡੀਆਂ ਮੋਰਲ ਵੈਲਿਊਜ਼ ਤਾਂ ਮੋਰਲ ਵੈਲਿਊਜ਼ ਲਗਾ ਲਓ, ਨੈਤਿਕ ਕੀਮਤਾਂ ਕਦਰਾਂ ਲਗਾ ਲਓ, ਉਹਨੂੰ ਇੱਕ ਸ਼ੇਪ ਕਰਨ ਦੇ ਵਿੱਚ ਕਿਵੇਂ ਸਹਾਈ ਹੁੰਦਾ, ਕਿਵੇਂ ਹੈਲਪ ਕਰਦਾ ਜੀ?
ਹਾਂਜੀ। ਅਹ ਹਾਂਜੀ, ਸਕੂਲਿੰਗ ਐਜੂਕੇਸ਼ਨ ਦੇ ਉੱਤੇ ਜੇ ਆਪਾਂ ਦੇਖੀਏ, ਹੁਣ ਆਪਾਂ ਸਬਜੈਕਟ ਤਾਂ ਪੜ੍ਹਦੇ ਹੀ ਹਾਂ ਤੇ ਆਪਾਂ ਨੂੰ ਸਹੀ ਗਲਤ ਆ ਵੀ ਆਪਾਂ ਨੂੰ ਟੀਚਰਸ ਦੱਸਦੇ ਨੇ, ਉਹਨਾਂ ਤੋਂ ਪਹਿਲਾਂ ਆਪਣੇ ਪੇਰੈਂਟਸ ਦੱਸਦੇ ਨੇਗੇ, ਜੋ ਕਿ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਪਹਿਲੇ ਆਪਣੇ ਟੀਚਰ ਪੇਰੈਂਟਸ ਹੀ ਹੁੰਦੇ ਨੇ, ਆਪਾਂ ਨੂੰ ਘਰੋਂ ਪ੍ਰੋਵਾਈਡ ਕਰਦੇ ਨੇ ਐਜੂਕੇਸ਼ਨ, ਤਾਂ ਜਾ ਕੇ ਆਪਾਂ ਸਕੂਲ ਦੇ ਵਿੱਚ ਟੀਚਰਸ ਤੋਂ ਐਜੂਕੇਸ਼ਨ ਲੈਂਦੇ ਹਾਂ।
ਹੂੰ ਹੂੰ। ਜੀ। ਹੂੰ ਹੂੰ। ਜੀ। ਜੀ।
ਤੇ ਆਪਾਂ ਨੂੰ ਦੋਨੋਂ ਹੀ ਦੱਸਦੇ ਨੇਗੇ ਵੀ ਆਪਣੇ ਲਈ ਕੀ ਸਹੀ ਹੈ, ਆਪਾਂ ਕਿਹੜੇ ਆਪਣੇ ਮੋਰਲ ਵੈਲਿਊਜ਼ ਨੇ, ਆਪਣੀ ਕੀ ਡਿਊਟੀਜ਼ ਨੇਗੀਆਂ ਆਪਣੇ ਇਨਵਾਇਰਮੈਂਟ ਦੇ ਪ੍ਰਤੀ, ਆਪਣੀ ਸੁਸਾਇਟੀ ਦੇ ਪ੍ਰਤੀ, ਤੇ ਆਪਣੇ ਡਿਵਲਪਮੈਂਟ ਦੇ ਵਿੱਚ ਵੀ ਕਾਫੀ ਹੱਦ ਤੱਕ ਰੋਲ ਪਲੇ ਕਰਦੀ ਹੈ ਐਜੂਕੇਸ਼ਨ।
ਹੂੰ ਹੂੰ। ਜੀ, ਬਿਲਕੁਲ ਸਾਨੂੰ ਬਿਲਕੁਲ।
ਹਾਂਜੀ।
ਸੋ ਤੁਹਾਡੇ ਮੁਤਾਬਿਕ ਹੈ ਕਿ ਜਿਹੜਾ ਐਜੂਕੇਸ਼ਨ ਸਿਸਟਮ ਹੈ ਸਾਡੀ ਸਕੂਲ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਉਹ ਕੰਪਲੀਟਲੀ ਸਾਡੀ ਜ਼ਿੰਦਗੀ 'ਚ ਕੰਮ ਆਉਂਦਾ ਹੈ। ਪੂਰੀ ਗੱਲਬਾਤ ਅਗਰ ਆਪਾਂ ਇਹ ਬਰੀਫ ਕਰੀਏ।
ਹਾਂਜੀ, ਕੰਮ ਆਉਂਦਾ ਹੈ। ਹੁਣ ਮੈਂ ਜੇ ਇਸ ਹਿਸਾਬ ਨਾਲ ਵੀ ਆਪਾਂ ਫੁੱਲੀ ਐਗਰੀ ਕਰੀਏ ਤਾਂ ਆਪਣੇ ਆਉਂਦਾ, ਫੁੱਲੀ ਐਗਰੀ ਵੀ ਆਪਾਂ ਹੋ ਸਕਦੇ ਹਾਂ, ਕਿਉਂਕਿ ਆਪਾਂ ਐਜੂਕੇਸ਼ਨ ਤੋਂ ਬਿਨਾਂ ਤਾਂ ਬੰਦਾ, ਚਲੋ ਜੇ ਆਪਣੇ ਕੋਲ ਸਕਿੱਲਸ ਨੇ ਤਾਂ ਆਪਾਂ ਕੁਛ ਵੀ ਕਰ ਸਕਦੇ ਹਾਂ, ਪਰ ਐਜੂਕੇਸ਼ਨ ਇੱਕ ਮੇਨ ਚੀਜ਼ ਹੁੰਦੀ ਹੈ ਵੀ ਜਿਹਦੇ ਬਿਨਾਂ ਆਪਾਂ ਉਹ ਜਿਹੜੀ ਆਪਣੇ ਕੋਲ ਸਕਿੱਲਸ ਨੇ ਆਪਾਂ ਉਹਨਾਂ ਨੂੰ ਡਿਵਲਪ ਕਰਦੇ ਹਾਂ।
ਜੀ। ਹੂੰ ਹੂੰ ਜੀ। ਜੀ।
ਵਿਦਆਊਟ ਐਜੂਕੇਸ਼ਨ ਆਪਣਾ ਇਹ ਹੁੰਦਾ ਵੀ ਆਪਾਂ ਜਿਹੜੀ ਸਕਿੱਲਸ ਨੇ ਆਪਾਂ ਉਹਨੂੰ ਡਿਵਲਪ ਨਹੀਂ ਕਰਦੇ ਹੈਗੇ।
ਜੀ।
ਤੇ ਆਪਾਂ ਨੌਲੇਜ ਲੈਂਦੇ ਹਾਂ ਐਜੂਕੇਸ਼ਨ ਤੋਂ, ਆਪਾਂ ਕਿੱਦਾਂ ਕੰਮ ਅੱਗੇ ਕਰਨਾ।
ਜੀ।
ਹੁਣ ਜੇ ਕੋਈ ਨਹੀਂ ਪੜ੍ਹਿਆ ਲਿਖਿਆ, ਹੁਣ ਉਹ ਪੜ੍ਹੇ ਲਿਖੇ ਬੰਦੇ ਤੋਂ ਜਾਂ ਫਿਰ ਕਿਸੇ ਤੋਂ ਵੀ ਕਿਸੇ ਹੋਰ ਤੋਂ ਅੱਜ ਐਜੂਕੇਸ਼ਨ ਲਏਗਾ, ਉਹਨੂੰ ਪੁੱਛੇਗਾ ਵੀ ਇਹ ਕੰਮ ਕਿੱਦਾਂ ਕੀਤਾ ਜਾਂਦਾ ਹੈ ਤੇ ਆਪਾਂ ਇਹਨੂੰ ਡਿਵਲਪ ਕਿਵੇਂ ਕਰੀਏ।
ਜੀ।
ਡਿਵਲਪਮੈਂਟ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੁੰਦੀ ਹੈ, ਭਾਵੇਂ ਆਪਾਂ ਐਜੂਕੇਸ਼ਨ ਤੋਂ ਲਈਏ, ਭਾਵੇਂ ਉਹ ਲੋਕਾਂ ਤੋਂ ਸਿੱਖੀਏ।
ਹੂੰ ਹੂੰ ਜੀ।
ਜਿਹੜੇ ਲੋਕ ਨੇ ਉਹ ਵੀ ਕਿਸੇ ਨਾ ਕਿਸੇ ਤੋਂ ਸਿੱਖਦੇ ਨੇਗੇ।
ਜੀ।
ਹਾਂਜੀ, ਤੇ ਇਹ ਪ੍ਰੋਸੈਸ ਸਿੱਖਣ ਦਾ ਜਿਹੜਾ ਆਪਣਾ ਜ਼ਿੰਦਗੀ ਦੇ ਵਿੱਚ ਚੱਲਦਾ ਰਹਿੰਦਾ, ਜੋ ਕਿ ਬਹੁਤ ਜ਼ਰੂਰੀ ਵੀ ਹੈ।
ਜੀ। ਸੋ ਜਸ਼ਨ, ਤੁਸੀਂ ਅੱਜ ਸਾਡੇ ਨਾਲ ਜੁੜੇ, ਅ, ਸਾਡੇ ਨਾਲ ਆਪਣੀ ਜ਼ਿੰਦਗੀ ਦੀਆਂ, ਖਾਸ ਕਰਕੇ ਸਕੂਲ ਲਾਈਫ ਦੀਆਂ ਲਗਾ ਲਓ, ਤੁਸੀਂ ਬਹੁਤ ਹੀ ਵਧੀਆ ਗੱਲਾਂ ਕੀਤੀਆਂ ਹਨਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਸਕੂਲ ਲਾਈਫ ਹੈ ਉਹ ਕਿੰਨੀ ਕੁ ਜ਼ਰੂਰੀ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ, ਉਹ ਸਾਨੂੰ ਕਿਵੇਂ ਹੈਲਪ ਕਰਦੀ ਹੈ।
ਹਾਂਜੀ।
ਸੋ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਹਾਂਜੀ, ਸ਼ੁਕਰੀਆ।
ਸੋ ਦੋਸਤੋ, ਅੱਜ ਅਸੀਂ ਗੱਲਬਾਤ ਕੀਤੀ ਜਸ਼ਨਪ੍ਰੀਤ ਕੌਰ ਦੇ ਨਾਲ, ਜੋ ਸ- ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਸੀਂ ਸਕੂਲ ਲਾਈਫ ਦੇ ਵਿੱਚ ਜਦੋਂ ਪੜ੍ਹਦੇ ਹਾਂ, ਉਹ ਗੱਲਾਂ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਅਹਿਮ ਹੁੰਦੀਆਂ ਨੇ, ਕਿੰਨੀਆਂ ਕੁ ਗੱਲਾਂ ਸਾਡੀ ਜ਼ਿੰਦਗੀ ਦੇ ਵਿੱਚ ਸਹਾਈ ਹੁੰਦੀਆਂ ਨੇ ਤੇ ਉਹ ਗੱਲਾਂ ਸਾਡੇ ਲਈ ਕਿੰਨੀਆਂ ਕੁ ਜ਼ਰੂਰੀ ਨੇ। ਸ- ਇਸ ਬਾਬਤ ਅੱਜ ਅਸੀਂ ਗੱਲਬਾਤ ਕੀਤੀ ਹੈ ਉਹਨਾਂ ਦੇ ਨਾਲ। ਸੋ ਮਿਲਾਂਗਾ ਜੀ ਕਿਸੇ ਹੋਰ ਦਿਨ ਕਿਸੇ ਹੋਰ ਵਿਸ਼ੇ ਦੇ ਉੱਤੇ।